ਸਵਾਗਤ ਹੈ ਜੀ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਜਿਹੜੀ ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕਰਨ ਲੱਗੇ ਆ, ਇਹ ਕਿਸਾਨਾਂ ਦੇ ਨਾਲ ਰਿਲੇਟਡ ਆ, ਕਿਉਂਕਿ ਦੋਸਤੋ ਇਸ ਟਾਈਮ ਸੰਭੂ ਬਾਰਡਰ ਦੇ ਉੱਤੇ ਕਿਸਾਨ ਪ੍ਰੋਟੈਸਟ ਕਰ ਰਹੇ ਨੇਗੇ, ਧਰਨੇ ਲਗਾ ਰਹੇ ਨੇ। ਤਾਂ ਜਦੋਂ ਕਿਸਾਨ ਸੰਭੂ ਬਾਰਡਰ ਵੱਲ ਜਾ ਰਹੇ ਸੀਗੇ ਤਾਂ ਕਿਸਾਨਾਂ ਨੂੰ ਘੇਰਿਆ ਗਿਆ, ਤਾਂ ਕਿਸਾਨਾਂ ਨੇ ਵੀ ਪੁਲਿਸ ਦੇ ਨਾਲ ਬੜੀ ਸਮਝਦਾਰੀ ਨਾਲ ਗੱਲਬਾਤ ਕੀਤੀ ਅਤੇ ਅੱਗੇ ਵਧਣ ਲੱਗੇ। ਦੋਸਤੋ, ਜਿਹੜੀ ਇਹ ਵੀਡੀਓ ਆ, ਇਹ ਅਸੀਂ ਤੁਹਾਡੇ ਨਾਲ ਇਸ ਲਈ ਸ਼ੇਅਰ ਕਰ ਰਹੇ ਹਾਂ ਤਾਂ ਕਿ ਤੁਹਾਨੂੰ ਵੀ ਪਤਾ ਲੱਗ ਸਕੇ ਵੀ ਕਿਸਾਨ ਨੇ ਜਿਹੜੇ ਉਹ ਬਹੁਤ ਹੀ ਸ਼ਾਂਤਮਈ ਤਰੀਕੇ ਨਾਲ ਅੱਗੇ ਵਧ ਰਹੇ ਨੇ।
ਹਾਂਜੀ ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਆਪਾਂ ਇਹ ਬਠਿੰਡੇ ਤੋਂ ਆਇਆ ਮੇਰੇ ਟਰੈਕਟਰ।
ਅੱਛਾ, ਇਹ ਖਨੌਰੀ ਬਾਰਡਰ ਤੇ ਜਾ ਰਿਹਾ ਜੀ?
ਹਾਂ, ਖਨੌਰੀ ਬਾਰਡਰ ਤੇ ਜਾ ਰਹੇ ਸੀਗੇ।
ਅੱਛਾ,
ਇਹਨਾਂ ਨੇ ਰੋਕ ਲਏ, ਕਹਿੰਦੇ ਆ ਲੱਗਿਆ ਤੁਹਾਡੇ ਅੱਗੇ ਲੋਡਰ।
ਇਹ Punjab ਪੁਲਿਸ ਨੇ ਰੋਕਿਆ ਜੀ?
Punjab ਪੁਲਿਸ ਨੇ।
ਪਾਤੜਾਂ ਸ਼ਹਿਰ 'ਚ?
ਪਾਤੜਾਂ ਸ਼ਹਿਰ 'ਚ। ਆਰਡਰ ਪਤਾ ਨਹੀਂ ਕਿਹੜਾ ਕੱਢਦਾ ਇਹਨੂੰ ਰੋਕਣ ਵਾਸਤੇ, ਉਹਦਾ ਨਹੀਂ ਪਤਾ ਲੱਗਿਆ ਹਜੇ ਤੱਕ।
ਅੱਛਾ।
ਆਹ 150 200 ਕਿਲੋਮੀਟਰ ਬਠਿੰਡੇ ਤੋਂ ਆ ਗਏ, ਰਾਹ ਵਾਲਾ ਪਤਾ ਨਹੀਂ ਪ੍ਰਸ਼ਾਸਨ ਸੁੱਤਾ ਹੀ ਪਿਆ।
ਅੱਛਾ।
ਜਾਂ ਫਿਰ ਖਾ ਪੀ ਕੇ ਕਿਸੇ ਨਸ਼ੇ ਪੱਤੇ 'ਚ ਪਏ ਹੋਣੇ।
ਠੀਕ ਹੈ।
ਇਹ ਨਹੀਂ ਪਤਾ, ਇਹ ਜਾਗਦੇ ਨੇ ਉਰੇ ਵਾਲੇ, ਇਹਨਾਂ ਨੇ ਰੋਕ ਲਿਆ।
ਅੱਛਾ ਅੱਛਾ।
ਹੁਣ ਦੇਖੋ ਕੀ ਹੁੰਦਾ।
ਠੀਕ ਹੈ।
ਰੋਡ ਪਰਲਾ ਵੀ ਜਾਮ ਹੋ ਜੂਗਾ ਥੋੜੇ ਚਿਰ ਨੂੰ, ਆਉਣ ਲੱਗ ਗਏ ਨੇ ਟਰਾਲੀਆਂ ਵਾਪਸ ਉੱਥੋਂ।
ਠੀਕ ਹੈ, ਜਿਹੜੇ ਆਪਣੇ ਸਾਥੀ ਅੱਗੇ ਚਲੇ ਗਏ ਉਹਨੂੰ ਵਾਪਸ ਆ ਰਹੇ ਨੇ?
ਆਉਣਗੇ ਫਿਰ ਉਹ ਤਾਂ ਹੁਣ ਜਿਹੜੇ ਉੱਥੇ ਬੈਠੇ ਨੇ, ਕੁਛ ਤਾਂ ਕਰਨਾ ਹੀ ਪਊ।
ਹਾਂ। ਲਓ ਜੀ ਦੋਸਤੋ, ਦੇਖੋ ਕਿਸਾਨ ਵੀਰ ਧਰਨੇ ਲਈ ਜਾ ਰਹੇ ਸੀ ਦਿੱਲੀ ਤੇ ਪਾਤੜਾਂ ਸ਼ਹਿਰ ਦੇ ਵਿੱਚ ਰਸਤੇ ਦੇ ਵਿੱਚ ਰੋਕਿਆ ਗਿਆ Punjab ਪੁਲਿਸ ਵੱਲੋਂ।
150 ਟਰੈਕਟਰ ਖੜੇ ਉੱਥੇ।
ਕਾਰਵਾਈ ਕਰੋ ਜੀ, ਕਰ ਵੀ ਕੀ ਸਕਦੇ? ਸਾਨੂੰ ਦੋ ਜਵਾਬ ਵੀ ਹਾਂ ਲੰਘ ਜੀ ਜਾਂ
ਯਾਰ ਉਹ ਤਾਂ ਮੈਂ ਤੁਹਾਨੂੰ ਪੰਜਾਬੀ ਚ ਕਹਿਤਾ ਵੀ ਨਹੀਂ।
ਅਸੀਂ ਪ੍ਰਧਾਨ ਤੁਹਾਨੂੰ ਪੰਜਾਬੀ ਹੱਥ ਬੰਨ ਕੇ ਕਹਿਤਾ ਵੀ ਅਸੀਂ ਵੀ ਹੁਣ ਜਿੱਥੇ ਸਾਡਾ ਜੀ ਬਹਿ ਜਾਂਦੇ ਆ, ਅਸੀਂ ਉੱਥੋਂ ਹੀ ਬੱਚੇ ਛੱਡ ਕੇ ਇੱਥੇ ਬੱਚੇ ਛੱਡ ਕੇ ਬਹਿ ਜਾਂਗੇ।
ਲੰਘ ਜਾਏ ਨਾ, ਕੀ ਕਰੇ ਤੁਹਾਨੂੰ ਲੰਘਣ ਦੇ ਵਿਚਾਰਿਆਂ ਨੂੰ। ਇਹ ਕਾਹਦੇ ਬਾਰੇ ਤੁਸੀਂ ਕਿਉਂ ਇਹ
ਉਹ ਜੇ ਵੀ ਸੀਗਾ ਉਹ ਉੱਡਰ ਜਿਹਾ ਫਸਦਾ ਇਹਨਾਂ ਦੇ, ਹੋਰ ਕੀ ਹੋਇਆ ਹੋਇਆ।
ਇਹਨੂੰ ਖੜ ਜਾਓ।
ਕਿਹੜੇ ਪਿੰਡ ਤੋਂ ਆਏ ਬਾਈ ਜੀ?
ਅਸੀਂ ਸ਼੍ਰੀ ਮੁਕਤਸਰ ਸਾਹਿਬ ਤੋਂ ਆ ਜੀ।
ਅੱਛਾ ਜੀ, ਅੱਛਾ, ਠੀਕ ਹੈ। ਵੀ ਰਸਤੇ 'ਚ ਕਿਸੇ ਨੇ ਰੋਕਿਆ ਨਹੀਂ, ਪਾਤੜਾਂ ਕੀ ਰੋਕਦੇ ਨੇ?
ਰੋਕਦੇ ਆ ਜੀ, ਰਾਤ ਨਾਕਾ ਲੱਗਾ ਰੋਕਦੇ ਸੀ ਇੱਥੇ।
ਅੱਛਾ ਅੱਛਾ, ਠੀਕ ਹੈ।
ਜਦੋਂ ਉੱਥੇ ਰੋਕਿਆ ਨਹੀਂ, ਉਰੇ ਕੇ ਚੱਕਰ ਯਾਰ।
ਹੂੰ।
ਉਹ ਯਾਰ ਉੱਥੇ ਥਾਂ ਥੂੰ ਪੱਧਰ ਕਰਨਾ ਪੈ ਜਾਂਦਾ ਬਾਈ, ਪਾਸੇ ਆਸੇ ਤੇ ਹੋਈ
ਗੱਲ।
ਚਾਹੇ ਪੁੱਛ ਲੈ ਬਾਈ ਨੂੰ, ਹਨਾ ਬਾਈ?
ਹਾਂਜੀ।
ਉਹੀ ਨਹੀਂ?
ਹਾਂਜੀ।
ਰੋਲ ਰਾਲ ਕਰਦਾ ਨਹੀਂ ਹੁੰਦਾ ਵੀਰੇ ਤੂੰ ਗੱਡੀ ਦੇ ਉੱਥੇ ਯਾਰ ਬਸ।
ਹਾਂ, ਮੈਂ ਉਹੀ ਆ। ਆਪਣਾ ਸ਼ਹਿਰ ਹੈ ਨਾ ਇਹ ਮੈਂ। ਹਾਂ।
ਓਏ ਆ ਜਾ ਬੇਤ ਦਿਨ ਤੋਂ ਆ ਜਾ ਬੇਤ। ਆਪਣਾ ਤਾਂ ਪਹਿਲਾ ਪਹਿਲਾ ਨਾਮ ਆਵਾ।
ਆਹ ਦੇਖੋ ਜੀ, Punjab ਪੁਲਿਸ ਨੇ ਪਹਿਲਾਂ ਹਰਿਆਣਾ ਪੁਲਿਸ ਤੇ ਦਿੱਲੀ ਪੁਲਿਸ ਧੱਕਾ ਕਰ ਰਹੀ ਸੀ ਕਿਸਾਨਾਂ ਨਾਲ, ਹੁਣ Punjab ਪੁਲਿਸ ਵੀ ਧੱਕਾ ਕਰਨਾ ਸ਼ੁਰੂ ਕਰ ਦਿੱਤਾ। ਤੁਸੀਂ ਦੇਖ ਸਕਦੇ ਹੋ ਟਰੈਕਟਰ ਦੇ ਅੱਗੇ ਇਹ ਲੱਗਿਆ ਹੋਇਆ ਹੈ। ਹਾਂ, ਤੇ
ਹੋ ਜਾ ਮੜ ਸਾਈਡ ਤੇ ਹੋ ਜਾ ਯਾਰ।
ਇਹਦੇ ਨਾਲ ਉਹ ਵੀ ਚੱਕਦੇ ਆਹ ਦੇਖ ਲਓ ਜੀ, ਆਹ ਰੋਕਿਆ ਗਿਆ ਇੱਥੇ ਪਾਤੜੀ, ਮਤਲਬ ਗਾਹਾਂ ਨਹੀਂ ਅੱਗੇ ਨਹੀਂ ਜਾਣ ਦੇ ਰਹੇ। ਇਹਨੂੰ ਕਹਿੰਦੇ ਨੇ ਵੀ ਮਤਲਬ ਵੀ ਆਹ ਜੁਗਾੜ ਲਾਇਆ ਹੋਇਆ।
ਇਹ Punjab ਸਰਕਾਰ ਦੀ ਨੀਤੀਆਂ ਨੇ ਜੀ ਖਰਾਬ, ਜਿਹੜੇ ਕਿਸਾਨਾਂ ਨੂੰ ਖਰਾਬ ਕਰਦੇ ਆ ਜੀ।
Punjab ਸਰਕਾਰ ਵੀ ਸੈਂਟਰ ਨਾਲ ਮਿਲੀ ਹੋਈ ਆ ਤੇ ਹੁਣ ਸਾਡੇ ਨਾਲ ਵੀ ਧੱਕਾ ਕਰਨ।
ਸੋ ਦੋਸਤੋ, ਤੁਸੀਂ ਪੂਰੀ ਵੀਡੀਓ ਦੇਖ ਚੁੱਕੇ ਹੋ ਕਿਵੇਂ ਕਿਸਾਨ ਆਪਣੇ ਸਾਧਨ ਲੈ ਕੇ, ਆਪਣਾ ਸਾਜੋ ਸਮਾਨ ਲੈ ਕੇ ਬਾਰਡਰ ਦੇ ਵੱਲ ਜਾ ਰਹੇ ਨੇ। ਇਸ ਕਰਕੇ ਕਿਸਾਨਾਂ ਦੀ ਸਾਨੂੰ ਵੱਧ ਤੋਂ ਵੱਧ ਸਪੋਰਟ ਕਰਨੀ ਚਾਹੀਦੀ ਆ। ਸੋ ਦੋਸਤੋ, ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।